ਧੰਨ ਧੰਨ ਸ਼੍ਰੀ ਗੁਰੂ ਰਵਿਦਾਸ ਮਹਾਰਾਜ ਜੀ ਦੇ ਚਰਨ ਛੋਹ ਪ੍ਰਾਪਤ ਪਵਿੱਤਰ ਧਰਤੀ ਸ਼੍ਰੋਮਣੀ ਗੁਰੂ ਰਵਿਦਾਸ ਮੰਦਰ ਚੱਕ ਹਕੀਮ ਫਗਵਾੜਾ ਵਿਖੇ ਸੰਗਰਾਂਦ ਮੌਕੇ ਪਵਿੱਤਰ ਸਰੋਵਰ ਦਾ ਨੀਂਹ ਪੱਥਰ ਰੱਖਿਆ ਗਿਆ। ਇਸ ਮੌਕੇ ਵੱਖ-ਵੱਖ ਰਾਜਨੀਤਿਕ, ਧਾਰਮਿਕ ਅਤੇ ਸਮਾਜਿਕ ਆਗੂ ਪਹੁੰਚੇ। ਸਰੋਵਰ ਸਮੇਤ ਗੁਰੂ ਘਰ ਵਿੱਚ ਚੱਲ ਰਹੇ ਕੰਮਾਂ ਦੀ ਜਾਣਕਾਰੀ ਦਿੰਦਿਆਂ ਕਮੇਟੀ ਦੇ ਪ੍ਰਧਾਨ ਦਵਿੰਦਰ ਕੁਲਥਮ ਨੇ ਸਮੂਹ ਸੰਗਤ ਨੂੰ ਜਿੱਥੇ ਸਰੋਵਰ ਦੇ ਨੀਂਹ ਪੱਥਰ ਦੀ ਵਧਾਈ ਦਿੱਤੀ, ਉੱਥੇ ਹੀ ਸੰਗਤ ਨੂੰ ਇਸ ਵਿੱਚ ਵੱਧ ਚੜ੍ਹ ਕੇ ਸੇਵਾ ਪਾਉਣ ਦੀ ਵੀ ਅਪੀਲ ਕੀਤੀ।
ਸੰਗਤ ਨੂੰ ਜੈ ਗੁਰਦੇਵ ਜੀ। ਸ਼੍ਰੋਮਣੀ ਸ਼੍ਰੀ ਗੁਰੂ ਰਵਿਦਾਸ ਮੰਦਰ, ਜੀਟੀ ਰੋਡ, ਚੱਕ ਹਕੀਮ, ਸਤਿਗੁਰੂ ਰਵਿਦਾਸ ਮਹਾਰਾਜ ਜੀ ਦਾ ਇਹ ਪਵਿੱਤਰ ਚਰਨ ਛੋਹ ਪ੍ਰਾਪਤ ਇਤਿਹਾਸਿਕ ਸਥਾਨ, ਜਿੱਥੇ ਗੁਰੂ ਮਹਾਰਾਜ ਆਪ ਬਹੱਤਰ ਦਿਨ ਸੰਗਤਾਂ ਨੂੰ ਉਪਦੇਸ਼ ਸਤਸੰਗ ਕਰਕੇ ਗਏ ਹੋਏ ਨੇ। ਇਸ ਇਤਿਹਾਸਿਕ ਸਥਾਨ ਤੇ ਬਹੁਤ ਹੀ ਸੰਗਤ ਦੀ ਸ਼ਰਧਾ ਤੇ ਮਨੋਕਾਮਨਾ ਪੂਰੀਆਂ ਹੁੰਦੀਆਂ ਹਨ। ਅੱਜ ਇਸ ਇਤਿਹਾਸਿਕ ਸਥਾਨ ਤੇ ਵਿਸ਼ਾਲ ਸਰੋਵਰ ਦੀ ਆਰੰਭਤਾ ਹੋਈ ਹੈ, ਜੋ ਕਿ ਲਗਭਗ ਦਸ ਹਜ਼ਾਰ ਸਕੁਏਅਰ ਫੁੱਟ ਦਾ ਸਰੋਵਰ ਇੱਕ ਆਧੁਨਿਕ ਢੰਗ ਦਾ, ਜਿਸ ਦਾ ਕੰਮ ਅੱਜ ਆਰੰਭ ਹੋ ਗਿਆ ਹੈ ਤੇ ਬਹੁਤ ਜਲਦੀ ਇਸ ਚੀਜ਼ ਨੂੰ ਆਪ ਸਾਰੀ ਸੰਗਤ ਦੇ ਸਹਿਯੋਗ ਸਦਕਾ ਨੇਪਰੇ ਚਾੜ੍ਹ ਕੇ ਕੰਪਲੀਟ ਕੀਤਾ ਜਾਏਗਾ ਤੇ ਇੱਕ ਬਹੁਤ ਹੀ ਵੱਡੀ ਨਿਰਮਾਣ ਉਸਾਰੀ ਕਾਰਜ ਇਸ ਗੁਰੂ ਘਰ ਵਿੱਚ ਚੱਲ ਰਹੇ ਨੇ, ਜਿਹਦੇ ਵਿੱਚ ਆਲਰੇਡੀ ਸੋਲਾਂ ਹਜ਼ਾਰ ਸਕੁਏਅਰ ਫੁੱਟ ਦਾ ਇੱਕ ਬਹੁਤ ਵੱਡਾ ਵਿਸ਼ਾਲ ਲੰਗਰ ਹਾਲ ਹੈ, ਜਿਸ ਦੇ ਵਿੱਚ ਏਰੀਏ ਤੋਂ ਬਹੁਤ ਸਾਰੇ ਲੋਕਾਂ ਦੇ ਧਾਰਮਿਕ, ਸਮਾਜਿਕ ਅਤੇ ਵਿਆਹ ਸ਼ਾਦੀਆਂ ਦੇ ਪ੍ਰੋਗਰਾਮ ਕੀਤੇ ਜਾਂਦੇ ਹਨ। ਇਸ ਦੇ ਉੱਪਰ ਇੱਕ ਦੀਵਾਨ ਹਾਲ ਤੇ ਇੱਕ ਦਰਬਾਰ ਹਾਲ, ਜਿਹਦੇ ਵਿੱਚੋਂ ਇੱਕ ਹਾਲ ਲਗਭਗ ਕੰਪਲੀਟ ਹੋ ਚੁੱਕਾ ਹੈ, ਦੂਸਰੇ ਦੀ ਤਿਆਰੀ ਚੱਲ ਰਹੀ ਹੈ। ਮੈਂ ਸਮੂਹ ਸਾਧ ਸੰਗਤ ਦੇ ਚਰਨਾਂ 'ਚ ਇੱਕ ਬੇਨਤੀ ਕਰਨਾ ਚਾਹੁੰਦਾ ਹਾਂ ਕਿ ਇਸ ਗੁਰੂ ਘਰ ਨੂੰ ਕਾਰਜਾਂ ਨੂੰ ਨੇਪਰੇ ਚਾੜ੍ਹਨ ਲਈ ਆਪ ਤਨ ਮਨ ਧਨ ਦੇ ਨਾਲ ਸਹਿਯੋਗ ਦਿਓ। ਜੈ ਗੁਰਦੇਵ, ਧੰਨਵਾਦ।
ਇਸ ਮੌਕੇ ਪਹੁੰਚੇ ਆਗੂਆਂ ਵੱਲੋਂ ਵੀ ਦੇਸ਼ ਵਿਦੇਸ਼ ਦੀ ਸੰਗਤ ਨੂੰ ਪਵਿੱਤਰ ਸਰੋਵਰ ਦੇ ਕਾਰਜਾਂ ਦੀ ਆਰੰਭਤਾ ਦੀ ਵਧਾਈ ਦਿੰਦਿਆਂ ਸੰਗਤਾਂ ਨੂੰ ਵੱਧ ਤੋਂ ਵੱਧ ਸੇਵਾ ਕਰਨ ਦੀ ਅਪੀਲ ਕੀਤੀ ਗਈ, ਤਾਂ ਜੋ ਸਰੋਵਰ ਨੂੰ ਜਲਦ ਤੋਂ ਜਲਦ ਸੰਗਤਾਂ ਨੂੰ ਸਮਰਪਿਤ ਕੀਤਾ ਜਾ ਸਕੇ।
ਅਸੀਂ ਇੱਥੇ ਸ਼੍ਰੋਮਣੀ ਸ਼੍ਰੀ ਗੁਰੂ ਰਵਿਦਾਸ ਮੰਦਰ ਪ੍ਰਬੰਧਕ ਕਮੇਟੀ ਅ, ਚੱਕ ਹਕੀਮ ਦੇ ਗੁਰਦੁਆਰਾ ਸਾਹਿਬ ਵਿੱਚ ਅਸੀਂ ਪਹੁੰਚੇ ਹਾਂ। ਅੱਜ ਬੜਾ ਭਾਗਾਂ ਵਾਲਾ ਦਿਨ ਹੈ। ਇੱਕ ਤਾਂ ਅੱਜ ਨਵਾਂ ਮਹੀਨਾ ਚੜ੍ਹਿਆ, ਸੰਗਰਾਂਦ ਦੀ ਸਾਰਿਆਂ ਨੂੰ ਮੁਬਾਰਕਬਾਦ, ਧੰਨਵਾਦ।
ਦੂਸਰਾ, ਅੱਜ ਇੱਕ ਬਹੁਤ ਇਤਿਹਾਸਕ ਕਦਮ ਇਸ ਗੁਰਦੁਆਰਾ ਸਾਹਿਬ ਦੀ ਪ੍ਰਬੰਧਕ ਕਮੇਟੀ ਨੇ ਉਠਾਇਆ ਕਿ ਸਰੋਵਰ ਸਾਹਿਬ ਜਿਹੜੇ ਨਾਲ ਹੀ ਜਦੋਂ ਮੰਦਿਰ ਬਣਿਆ ਉਹਨਾਂ ਦੀ ਉਹ ਵੀ ਬਣਾਏ ਗਏ ਸੀ, ਉਹਨਾਂ ਦੀ ਅੱਜ ਉਸਾਰੀ ਸ਼ੁਰੂ ਕੀਤੀ ਗਈ ਹੈ। ਜਿੱਦਾਂ ਕਿ ਪ੍ਰਧਾਨ ਜੀ ਨੇ ਦੱਸਿਆ ਵੀ ਦਸ ਹਜ਼ਾਰ ਸਕੁਏਅਰ ਫੁੱਟ ਦੇ ਵਿੱਚ ਉਹ ਬਣ ਰਿਹਾ ਹੈ। ਉਸ ਪਵਿੱਤਰ ਸਰੋਵਰ ਨੂੰ ਬਣਾਉਣ ਵਾਸਤੇ ਮੈਂ ਪੁਰਜੋਰ ਸਾਧ ਸੰਗਤ ਨੂੰ ਅਪੀਲ ਕਰਦਾ ਕਿ ਇਸ ਸਰੋਵਰ ਨੂੰ ਬਣਾਉਣ ਦੇ ਵਿੱਚ ਤੁਸੀਂ ਸਾਰੇ ਆਪਣਾ ਯੋਗਦਾਨ ਪਾਓ। ਕਾਰ ਸੇਵਾ ਦੇ ਰੂਪ ਦੇ ਵਿੱਚ ਤੁਸੀਂ ਆ ਕੇ ਕਾਰ ਸੇਵਾ ਕਰੋ, ਤਨ ਮਨ ਧਨ ਤੋਂ ਇੱਥੇ ਇਸ ਮੰਦਿਰ ਦੀ ਤੁਸੀਂ ਮਦਦ ਵੀ ਕਰੋ ਔਰ ਇਸ ਨੂੰ ਖੂਬਸੂਰਤ ਆਪਾਂ ਪੰਜਾਬ ਦਾ ਵੱਡਾ ਮੰਦਿਰ ਬਣਾਈਏ ਤਾਂ ਕਿ ਇੱਥੇ ਆਪਾਂ ਲੋਕ ਸ਼ਰਧਾ ਦੇ ਨਾਲ ਆਉਣ, ਅੱਗੇ ਵੀ ਆਉਂਦੇ ਆ ਔਰ ਲੋਕਾਂ ਦੀਆਂ ਮਨੋਕਾਮਨਾਵਾਂ ਇੱਥੇ ਪੂਰੀਆਂ ਹੁੰਦੀਆਂ। ਇਤਿਹਾਸਕ ਜਗ੍ਹਾ ਆ। ਗੁਰੂ ਰਵਿਦਾਸ ਮਹਾਰਾਜ ਜੀ, ਗੁਰੂ ਕਬੀਰ ਮਹਾਰਾਜ ਜੀ, ਗੁਰੂ ਨਾਨਕ ਦੇਵ ਜੀ ਮਹਾਰਾਜ, ਜਦੋਂ ਇਹ ਸਾਰੇ ਮਹਾ ਗੁਰੂ ਚੱਲੇ ਸੀਗੇ ਪੈਦਲ ਯਾਤਰਾ ਤੇ, ਇੱਥੇ ਉਹਨਾਂ ਨੇ ਬਹੱਤਰ ਦਿਨ ਆ ਕੇ ਤਪੱਸਿਆ ਵੀ ਕੀਤੀ ਸੀ ਤੇ ਆਪਣੀ ਸਾਧ ਸੰਗਤ ਨੂੰ ਉਪਦੇਸ਼ ਵੀ ਦਿੱਤਾ ਸੀ। ਸੋ ਬੜਾ ਇਤਿਹਾਸਕ ਗੁਰਦੁਆਰਾ ਸਾਹਿਬ ਹੈਗੇ ਆ। ਆਪ ਜੀ ਨੂੰ ਸਾਰਿਆਂ ਨੂੰ ਇਸ ਅੱਜ ਦੇ ਮੌਕੇ ਦੀ ਬਹੁਤ ਬਹੁਤ ਮੁਬਾਰਕਬਾਦ ਦਿੰਦਾ ਔਰ ਵਿਸ਼ੇਸ਼ ਤੌਰ ਦੇ ਉੱਤੇ ਜਿਹੜੀ ਪ੍ਰਬੰਧਕ ਕਮੇਟੀ ਹੈ, ਜਿਹੜੇ ਦਿਨ ਰਾਤ ਇੱਕ ਕਰਕੇ ਇਸ ਜਗ੍ਹਾ ਨੂੰ ਪਵਿੱਤਰ ਬਣਾ ਰਹੇ ਆ, ਵੱਡਾ ਬਣਾ ਰਿਹਾ, ਖੂਬਸੂਰਤ ਬਣਾ ਰਿਹਾ, ਲੱਖਾਂ ਰੁਪਈਆ, ਕਰੋੜਾਂ ਰੁਪਈਆ ਇੱਥੇ ਲੱਗ ਰਿਹਾ ਸਾਧ ਸੰਗਤ ਦੀ ਮਦਦ ਦੇ ਨਾਲ, ਉਹਨਾਂ ਦਾ ਜਿਹੜੇ ਲੋਕ ਦਾਨੀ ਪੁਰਸ਼ ਹੈ ਉਹਨਾਂ ਦਾ ਵੀ ਧੰਨਵਾਦ ਕਰਦੇ ਹਾਂ। ਬਹੁਤ ਬਹੁਤ ਧੰਨਵਾਦ। ਜੈ ਗੁਰਦੇਵ, ਧੰਨਵਾਦ।
ਸਾਰੇ ਸਤਿਕਾਰਯੋਗ ਸਾਥੀਆਂ ਨੂੰ ਜੈ ਗੁਰਦੇਵ, ਧੰਨ ਗੁਰਦੇਵ, ਜੈ ਭੀਮ, ਜੈ ਭਾਰਤ। ਅੱਜ ਬੜਾ ਇਤਿਹਾਸਕ ਦਿਨ ਹੈ ਕਿਉਂਕਿ ਸ਼੍ਰੋਮਣੀ ਚੱਕ ਹਕੀਮ ਜੋ ਸਾਡਾ ਸ੍ਰੀ ਗੁਰੂ ਰਵਿਦਾਸ ਮਹਾਰਾਜ ਦਾ ਸਥਾਨ ਹੈ, ਜੋ ਕਿ ਫਗਵਾੜੇ ਜੀ ਟੀ ਰੋਡ ਦੇ ਉੱਪਰ, ਜਿਸ ਦਾ ਪਹਿਲਾਂ ਵੀ ਜਿਹੜਾ ਨਿਰਮਾਣ ਚੱਲ ਰਿਹਾ ਬਹੁਤ ਜ਼ੋਰਾਂ ਸ਼ੋਰਾਂ ਦੇ ਨਾਲ। ਸਾਡੇ ਜਿਹੜੇ ਪ੍ਰਭਾ ਪ੍ਰਧਾਨ ਹੈ ਦਵਿੰਦਰ ਕੁਲਥਮ ਜੀ, ਜਿਨ੍ਹਾਂ ਨੇ ਦਿਨ ਦੁਗਣੀ ਰਾਤ ਚੌਗੁਣੀ ਤਰੱਕੀ ਕੀਤੀ ਹੈ, ਬੜਾ ਕੁਛ ਉਹਨਾਂ ਨੇ ਇੱਥੇ ਵਿਸਤਾਰ ਵੀ ਕੀਤਾ। ਸੋ ਪਿੱਛੇ ਹੀ ਅੱਜ ਸਰੋਵਰ ਦਾ ਉਦਘਾਟਨ ਵੀ ਜਿਹੜਾ ਹੈ ਅੱਜ ਆਰੰਭਤਾ ਕੀਤੀ ਗਈ, ਜਿਸ ਵਿੱਚ ਬੜਾ ਵਿਸ਼ਾਲ ਜਿਹੜਾ ਸਰੋਵਰ ਹੈ ਜਿਹੜਾ ਗੁਰੂ ਰਵਿਦਾਸ ਮਹਾਰਾਜ ਜੀ ਦੇ ਨਾਂ 'ਤੇ ਬਣਾਇਆ ਜਾਊਗਾ। ਸੋ ਸਾਰੀ ਸੰਗਤਾਂ ਨੂੰ ਅਤੇ ਪੂਰੇ ਦੇਸ਼ ਵਿਦੇਸ਼ ਵਿੱਚ ਬੈਠੀਆਂ ਸਾਰੀਆਂ ਸੰਗਤਾਂ ਨੂੰ ਅਪੀਲ ਕਰਦੇ ਹਾਂ ਵੀ ਇਸ ਅਸਥਾਨ 'ਤੇ ਜਿਹੜਾ ਸਰੋਵਰ ਆ ਉਹਦੇ ਵਿੱਚ ਸੇਵਾ ਵਾਸਤੇ ਵੀ ਜਿਹੜਾ ਦਿਨ ਆਪਾਂ ਜਿਹੜਾ ਜ਼ਿਆਦਾ ਦੇ ਸਕੀਏ, ਤਾਂ ਜੋ ਥੋੜ੍ਹੇ ਦਿਨਾਂ ਦੇ ਵਿੱਚ ਜਿਹੜਾ ਇਹ ਸਰੋਵਰ ਜਿਹੜਾ ਬਣ ਕੇ ਸੰਗਤਾਂ ਨੂੰ ਸਮਰਪਿਤ ਕਰ ਸਕੀਏ। ਸੋ ਸ਼੍ਰੀ ਗੁਰੂ ਰਵਿਦਾਸ ਮਹਾਰਾਜ ਦਾ ਨਾਮ ਜਿਹੜਾ ਪ੍ਰਸਾਰ ਆ ਉਹ ਜਨ ਜਨ ਤੱਕ ਪਹੁੰਚੇ ਜੇ ਬੱਚਿਆਂ ਬ- ਆਉਣ ਵਾਲੀ ਪੀੜ੍ਹੀ ਦੇ ਵਿੱਚ ਸਾਡਾ ਪਹੁੰਚੇਦਾ ਹੈ। ਅਤੇ ਸੰਤ ਸਮਾਜ ਅਤੇ ਸਾਡੀਆਂ ਜਿਹੜੀਆਂ ਸਮੂਹਿਕ ਜਥੇਬੰਦੀਆਂ ਅਤੇ ਜਿੰਨੇ ਸਾਡੇ ਗੁਰੂ ਘਰ ਬਣੇ ਆ ਪੰਜਾਬ ਦੇ ਵਿੱਚ, ਸਾਰਿਆਂ ਨੂੰ ਬੇਨਤੀ ਕਰਦੇ ਹਾਂ ਵੀ ਜਿਹੜਾ ਆਉਣ ਵਾਲੀ ਪੀੜ੍ਹੀ ਬੱਚਿਆਂ ਨੂੰ ਆਪਣੇ ਗੁਰੂ ਰਹਿਬਰਾਂ ਬਾਰੇ ਸਾਨੂੰ ਇਤਿਹਾਸ ਜਿਹੜਾ ਦੱਸਣਾ ਚਾਹੀਦਾ ਹੈ, ਤਾਂ ਜੋ ਬੱਚੇ ਜਿਹੜਾ ਆ ਉਹਨਾਂ ਤੋਂ ਪ੍ਰੇਰਿਤ ਹੋ ਕੇ ਭਵਿੱਖ ਵਾਸਤੇ ਆਪਣੇ ਸਮਾਜ ਨਾਲ ਜੁੜੇ ਰਹਿਣ। ਸੋ ਇਹ ਬੇਨਤੀ ਕਰਦੇ ਹੋਏ ਸਾਰਿਆਂ ਨੂੰ ਜਿਹੜੇ ਲੱਖ ਲੱਖ ਮੁਬਾਰਕਾਂ ਵੀ ਦਿੰਦੇ ਹਾਂ ਅਤੇ ਸਾਰਿਆਂ ਨੂੰ ਅਪੀਲ ਵੀ ਕਰਦੇ ਹਾਂ ਵੀ ਇਸ ਸਰੋਵਰ ਦੇ ਉਦਘਾਟਨ ਦੇ ਵਿੱਚ ਆਰੰਭਤਾ ਵਾਸਤੇ ਸਾਰਿਆਂ ਨੇ ਸਹਿਯੋਗ ਦੇਣਾ ਤਨ ਮਨ ਧਨ ਦੇ ਨਾਲ। ਸੋ ਸਾਰਿਆਂ ਨੂੰ ਬੇਨਤੀ ਨਹੀਂ ਕਰਦੇ, ਜੈ ਗੁਰਦੇਵ, ਧੰਨ ਗੁਰਦੇਵ, ਜੈ ਭੀਮ, ਜੈ।
Shamla Chandar Building Maintenance Handyman under Checkatrade platform is now available on your local London area. He has more than five years experience in the same line. He used to work with reputed companies, agencies as well local builders with brothers. He is professional by plumbing, electrician, masonry work, carpentry. For more information, please contact him at w w w dot checkatrade dot com. I D number nine two one seven six zero. Shamla Chandar Consultant. Call him on this number zero seven four eight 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 four one one six one.
ਹੋਰ ਅਪਡੇਟ ਖਬਰਾਂ ਦੇਖਣ ਲਈ ਸਬਸਕ੍ਰਾਈਬ ਕਰੋ ਸਾਡਾ YouTube channel Azad T V ਅਤੇ ਲਾਈਕ ਕਰੋ ਸਾਡਾ Facebook page ਤੇ ਨਾਲ ਲੱਗੇ ਬੈਲ ਬਟਨ ਨੂੰ ਪ੍ਰੈਸ ਕਰੋ।